ਸਤਿ ਸ਼੍ਰੀ ਅਕਾਲ ਦੋਸਤੋ, ਸ੍ਰੀ ਅਨੰਦਪੁਰ ਸਾਹਿਬ ਤੋਂ ਇੱਕ ਬੇਹੱਦ ਮੰਦਭਾਗੀ ਅਤੇ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਦੋ ਪ੍ਰਵਾਸੀਆਂ ਦੁਆਰਾ ਇੱਕ ਤੇਰਾਂ ਸਾਲ ਦੀ ਨਾਬਾਲਗ ਕੁੜੀ ਨੂੰ ਅਗਵਾ ਕਰ ਲਿਆ ਗਿਆ ਅਤੇ ਗਨੀਮਤ ਇਹ ਰਹੀ ਕਿ ਮੌਕੇ ਤੇ ਹੀ ਇਸ ਕੁੜੀ ਦੀ ਭਾਲ ਹੋਈ, ਜਦੋਂ ਕਿ ਇਹ ਕੁੜੀ ਸ੍ਰੀ ਕੀਰਤਪੁਰ ਸਾਹਿਬ ਵਿਖੇ ਰੇਲਵੇ ਲਾਈਨਾਂ ਦੇ ਕੋਲ ਇਹਨਾਂ ਪ੍ਰਵਾਸੀਆਂ ਦੇ ਕੋਲੋਂ ਬਰਾਮਦ ਕੀਤੀ ਗਈ ਤੇ ਸ੍ਰੀ ਕੀਰਤਪੁਰ ਸਾਹਿਬ ਦੇ ਥਾਣਾ ਵਿਖੇ ਇਹਨਾਂ ਦੋਵੇਂ ਪ੍ਰਵਾਸੀਆਂ ਤੇ ਪਰਚਾ ਦਰਜ ਕਰ ਲਿਆ ਗਿਆ। ਤੇ ਇਸ ਮੌਕੇ ਇਸ ਮਾਮਲੇ ਦੇ ਸੰਬੰਧ ਦੇ ਵਿੱਚ ਅਸੀਂ ਗੱਲਬਾਤ ਕੀਤੀ ਐਡਵੋਕੇਟ ਵਿਸ਼ਾਲ ਸੈਣੀ ਜੀ ਦੇ ਨਾਲ, ਜਿਨ੍ਹਾਂ ਨੇ ਕਿ ਇਸ ਮਾਮਲੇ ਤੇ ਪੂਰੀ ਜਾਣਕਾਰੀ ਦਿੱਤੀ, ਅਸਲ ਦੇ ਵਿੱਚ ਹੋਇਆ ਕੀ ਸੀ। ਐਡਵੋਕੇਟ ਵਿਸ਼ਾਲ ਸੈਣੀ ਵੀ ਲਗਾਤਾਰ ਲੋਕਾਂ ਨੂੰ ਇਹ ਬਾਰੇ ਦੱਸ ਰਹੇ ਨੇ, ਇਹ ਲੋਕਾਂ ਨੂੰ ਸੂਚਿਤ ਕਰ ਰਹੇ ਨੇ ਕਿ ਤੁਸੀਂ ਉਹ ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਜ਼ਰੂਰ ਕਰਵਾਓ ਜਿਨ੍ਹਾਂ ਦੇ ਪ੍ਰੂਫ ਨਹੀਂ ਹਨ, ਜੋ ਤੁਹਾਨੂੰ ਸ਼ੱਕੀ ਜਾਪਦੇ ਨੇ। ਤੇ ਇਸ ਸਮੇਂ ਐਡਵੋਕੇਟ ਸਾਹਿਬ ਨੇ ਹੋਰ ਕੀ ਖੁਲਾਸੇ ਕੀਤੇ ਇਸ ਕੇਸ ਬਾਰੇ, ਜੋ ਕਿ ਤੁਹਾਡੇ ਰੌਂਗਟੇ ਖੜੇ ਕਰ ਦੇਣਗੇ, ਆਓ ਸੁਣੋ ਇਸ ਕਾਲ ਰਿਕਾਰਡਿੰਗ ਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਰ ਮੈਂ ਕੁਲਵਿੰਦਰ ਸਿੰਘ ਬੋਲਦਾ ਜੀ, Unlimited Gyan ਤੋਂ ਹੁਣੇ ਗੱਲ ਹੋਈ ਸੀ ਆਪਣੀ।
ਜੀ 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 ਹਾਂਜੀ।
ਅਤੇ ਸਰ ਉਹ ਇੱਕ ਪੋਸਟ ਪਾਈ ਆ ਤੁਸੀਂ ਆਪਣੇ ਫੇਸਬੁੱਕ ਅਕਾਊਂਟ 'ਤੇ ਕਿ ਅਨੰਦਪੁਰ ਸਾਹਿਬ ਇਲਾਕੇ ਦੇ ਵਿੱਚ ਦੋ ਪ੍ਰਵਾਸੀ ਤੇਰਾਂ ਸਾਲ ਦੀ ਬੱਚੀ ਨੂੰ ਭਜਾ ਕੇ ਲੈ ਗਏ ਸੀ, ਕੀਰਤਪੁਰ ਥਾਣੇ 'ਚ ਪਰਚਾ ਵੀ ਦਰਜ ਹੋ ਗਿਆ।
ਜੀ। ਹਾਂ ਹਾਂ ਹਾਂ।
ਅਤੇ ਉਹਦੇ ਬਾਰੇ ਕਿਵੇਂ ਆ? ਕਿਉਂਕਿ ਅਸੀਂ ਵੀ ਤੁਹਾਡੀ ਦੇਖਦੇ ਹਾਂ ਲਗਾਤਾਰ ਵੀਡੀਓਜ਼ ਵਗੈਰਾ, ਤੁਸੀਂ ਵੀ ਮਤਲਬ ਬੋਲਦੇ ਹੋ ਵੀ ਜਿਹੜੇ ਵੈਰੀਫਿਕੇਸ਼ਨ ਨਹੀਂ ਹੈਗੀ ਜਾਂ ਜਿਨ੍ਹਾਂ ਕੋਲ I D proof ਨਹੀਂ ਹੈਗਾ ਪ੍ਰਵਾਸੀਆਂ ਕੋਲ।
ਜੀ ਜੀ।
ਅਤੇ ਉਹਦੇ ਬਾਰੇ ਜੀ ਕੀ, ਪਹਿਲਾਂ ਤਾਂ ਇਹ ਮਾਮਲੇ ਬਾਰੇ ਜ਼ਰੂਰ ਜਾਣਕਾਰੀ ਦਿਓ ਵੀ ਕੀ ਮਾਮਲਾ ਅਤੇ ਕਿੰਨਾ ਦੀ ਉਹ ਬੱਚੀ ਸੀਗੀ ਅਤੇ ਕੀ ਹੁਣ ਹੋਇਆ ਉਹ 'ਚ ਜੀ।
ਇਹ ਐਕਚੁਅਲੀ ਕੀ ਹੈ ਜੀ, ਕੀਰਤਪੁਰ ਸਾਹਿਬ ਥਾਣੇ ਦੇ ਨਾਲ ਇੱਕ ਥਾਣੇ ਦੇ ਅਧੀਨ ਪਿੰਡ ਚੱਕੀਆਂ ਬੇਲੀਆਂ ਪੈਂਦਾ ਹੈ।
ਅੱਛਾ ਜੀ।
ਹਾਂ, ਉਹਦੇ 'ਚ ਜਦੋਂ ਉਹਨੇ ਦੇਖਿਆ ਕਿ ਉਹਨਾਂ ਦੀ ਕੁੜੀ ਕਿਉਂਕਿ ਘਰ ਦੇ ਵਿੱਚ ਡਿਸਪਿਊਟ ਸੀ
ਅੱਛਾ ਜੀ।
ਅਤੇ ਘਰ ਦੇ ਵਿੱਚ ਮਾਂ ਅਲੱਗ ਰਹਿ ਰਹੀ ਹੈ ਅਤੇ ਹਾਂ
ਅੱਛਾ, ਵੀ ਆਪਣੇ ਉਹ ਕੁੜੀ ਦੇ ਪਿਓ ਤੋਂ ਅਲੱਗ ਰਹਿੰਦੀ ਸੀ ਮਾਂ ਆਪਣੀ ਬੇਟੀ ਦੇ ਨਾਲ।
ਹਾਂ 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 ਅਤੇ ਜਿਹੜੀ ਬੇਟੀ ਹੈ, ਬੇਟੀ ਆਪਣੇ ਫਾਦਰ ਕੋਲ ਰਹਿੰਦੀ ਹੈ।
ਠੀਕ। ਅੱਛਾ, ਬੇਟੀ ਆਪਣੇ ਫਾਦਰ ਕੋਲ ਰਹਿੰਦੀ ਸੀ, ਠੀਕ ਆ, ਉਹ ਆਪਣੀ ਮਾਂ ਕੋਲ ਨਹੀਂ ਸੀਗੀ, ਠੀਕ ਹੈ ਜੀ।
ਜੀ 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 ਅਤੇ ਜਦੋਂ ਉਹਨੇ ਬੰਦੇ ਨੇ ਆਪਣੇ ਫਾਦਰ ਨੇ ਆ ਕੇ ਦੇਖਿਆ ਤਾਂ ਬੇਟੀ ਘਰ ਸੀਗੀ ਨਹੀਂ।
ਅੱਛਾ ਜੀ।
ਹੈ ਨਾ, ਚਲੋ ਜਦੋਂ ਲੱਭਿਆ ਲੁੱਭਿਆ ਉਹਨੇ ਤਾਂ ਪਤਾ ਲੱਗਿਆ ਕਿ ਐਫ ਆਈ ਆਰ ਵੀ ਵੈਸੇ ਹੋ ਗਈ। ਜਦੋਂ ਉਹਨੇ ਦੇਖਿਆ ਤਾਂ ਉਹ ਉੱਥੇ ਰੇਲਵੇ ਫਾਟਕ ਤੋਂ ਦੋ ਜਿਹੜੇ ਪ੍ਰਵਾਸੀ ਲੋਕ ਸੀਗੇ, ਉਹਨਾਂ ਨੇ ਕਿਡਨੈਪ ਕੀਤਾ ਹੋਇਆ ਸੀ।
ਇਹ ਮਤਲਬ ਉਹ ਆਪਣੀ ਮਰਜ਼ੀ ਨਾਲ ਗਈ ਸੀ ਜਾਂ ਕਿਡਨੈਪ ਕਰਕੇ ਲਗਾਏ?
ਨਹੀਂ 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 ਨਹੀਂ, ਲੈ ਕੇ ਗਏ, ਧੱਕੇ ਨਾਲ ਲੈ ਕੇ ਗਏ।
ਅੱਛਾ, ਧੱਕੇ ਨਾਲ ਜੀ।
ਹਾਂ, ਰਹਿੰਦੇ ਜਿਹੜੇ ਪ੍ਰਵਾਸੀ ਉਹ ਵੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੀ ਹੈ ਅਤੇ ਉਹਨਾਂ ਦੇ ਸ਼ਾਇਦ ਆਧਾਰ ਕਾਰਡ ਵੀ ਬਣੇ ਹੋਏ ਅਨੰਦਪੁਰ ਸਾਹਿਬ ਦੇ ਵਿੱਚ ਨਾ।
ਠੀਕ। ਅੱਛਾ ਜੀ।
ਅਤੇ ਹਾਂ, ਕੀਰਤਪੁਰ ਥਾਣੇ ਦੇ ਵਿੱਚ ਹੈ ਜਿਹੜੀ ਉਹ ਐਫ I R ਹੋ ਚੁੱਕੀ ਹੈ।
ਅਤੇ ਜਿਹੜੀ ਬੇਟੀ ਹੈ ਜੀ, ਉਹ ਲੜਕੀ ਆ, ਉਹ ਕਿਹੜੇ ਪਰਿਵਾਰ 'ਚੋਂ ਆ? ਉਹ ਵੀ ਪ੍ਰਵਾਸੀ ਹੈ ਕਿ punjabi ਪਰਿਵਾਰ ਦੀ ਹੈ?
ਨਹੀਂ ਨਹੀਂ, ਉਹ punjabi ਪਰਿਵਾਰ ਹੈ।
ਅੱਛਾ ਜੀ।
ਹਾਂ, ਉਹ punjab ਦਾ ਪਰਿਵਾਰ ਹੈ ਅਤੇ ਤੇਰਾਂ ਤੇਰਾਂ ਸਾਲ ਦੀ ਉਮਰ ਹੈ ਬੇਟੀ ਦੀ।
ਅੱਛਾ ਜੀ, ਅਤੇ ਹੁਣ ਉਹ ਕੁੜੀ ਹੋ ਗਈ ਬਰਾਮਦ, ਆਪਣੇ ਪਰਿਵਾਰ ਕੋਲ ਹੈ ਜੀ?
ਜੀ। ਹਾਂ ਹਾਂ, ਹੁਣ ਹੁਣ ਫਾਦਰ ਸਾਹਿਬ ਕੋਲ।
ਠੀਕ, ਅਤੇ ਉਹਨਾਂ 'ਤੇ ਕੀ ਕਾਰਵਾਈ ਹੋਈ ਹੈ ਜੀ, ਪ੍ਰਵਾਸੀਆਂ 'ਤੇ ਜਿਹੜੇ ਲੈ ਕੇ?
ਇਹ F I R F I R ਹੋਈ ਹੈ, ਉਹ ਮੈਂ ਤੁਹਾਨੂੰ ਤੁਸੀਂ ਦੇਖ ਲੈਣਾ।
ਠੀਕ ਹੈ ਜੀ।
ਕੀਰਤਪੁਰ ਥਾਣੇ ਦੇ ਵਿੱਚ ਐਫ ਆਈ ਆਰ ਹੋਈ ਹੈ।
ਅੱਛਾ, ਅਤੇ ਸਰ ਇੱਕ ਮੈਂ ਜ਼ਰੂਰ ਪੁੱਛਣੀ ਚਾਹਾਂਗੇ, ਜਿਵੇਂ ਤੁਸੀਂ ਕਾਨੂੰਨ ਦੇ ਮਾਹਰ ਹੋ ਅਤੇ ਅਸੀਂ ਵੀ ਇੱਦਾਂ ਨਾ ਜਿਹੜੇ ਮਤਲਬ ਗਲਤ ਜਿਨ੍ਹਾਂ ਕੋਲ ਨਹੀਂ ਕੋਈ ਵੈਰੀਫਿਕੇਸ਼ਨ, ਇੱਕ ਤਰ੍ਹਾਂ ਦੀ ਆਪਾਂ ਪ੍ਰਸ਼ਾਸਨ ਦੀ ਕਾਨੂੰਨ ਦੀ ਵੀ ਮਦਦ ਕਰਦੇ ਹਾਂ ਜੀ ਵੀ ਜਿਹੜੇ ਵੈਰੀਫਾਈ ਨਹੀਂ ਹੈਗੇ ਉਹ ਵੈਰੀਫਾਈ ਹੋਣ।
ਜੀ ਜੀ ਜੀ
ਅਸੀਂ ਜੀ ਕੁਝ ਦਿਨ ਪਹਿਲਾਂ ਲੁਧਿਆਣੇ ਜਿਹੜਾ ਰੇਲਵੇ ਸਟੇਸ਼ਨ ਆ ਉਹ ਤੋਂ ਪਹਿਲਾਂ ਇੱਕ ਲੋਕਲ ਅੱਡਾ ਹੈਗਾ ਜੀ, ਉੱਥੇ ਕੋਈ ਪ੍ਰਵਾਸੀ ਉਹ ਕਾਫੀ ਨਸ਼ਾ ਕਰਦੇ ਨੇ, ਨਾ ਉਹਨਾਂ ਕੋਲ I D proof ਆ ਅਤੇ ਉਹ ਸ਼ਰੇਆਮ ਫੜੇ, ਉਹ ਸਾਡੇ ਕੈਮਰੇ ਮੂਹਰੇ ਵੀ ਨਸ਼ਾ ਕਰ ਰਹੇ ਸੀਗੇ।
ਜੀ
ਲ ਕੋਈ ਮਤਲਬ ਉਹ ਤੋਂ ਅੰਦਾਜ਼ਾ ਲਾ ਸਕਦੇ ਆ ਵੀ ਕੋਈ ਡਰ ਨਹੀਂ ਹੈਗਾ ਉਹਨਾਂ ਨੂੰ।
ਹੂੰ
ਅਤੇ ਸਾਡੇ ਸਾਹਮਣੇ ਕੈਮਰੇ ਚੱਲਦੇ 'ਚ ਉਹਨਾਂ ਨੇ ਸਿਰ ਪਾੜੇ ਇੱਕ ਦੂਜੇ ਦੇ।
ਜੀ।
ਉੱਥੇ ਕਈ ਬੱਚ ਹਾਂਜੀ ਕਈ ਬੱਚੇ ਵੀ ਸੀਗੇ ਜੀ ਉੱਥੇ ਅਤੇ ਲੇਡੀਜ਼ ਵੀ ਸੀਗੀਆਂ, ਵੀ ਕਹਿੰਦੇ ਹੱਥੋਂ ਪਾਈ 'ਚ ਕਿਸੇ ਦੇ ਸੱਟ ਵੀ ਲੱਗ ਸਕਦੀ ਸੀਗੀ ਹੋਰ ਦੇ ਵੀ।
ਅੱਛਾ। ਹੂੰ ਬਿਲ ਜੀ ਜੀ ਜੀ।
ਅਤੇ ਜਦੋਂ ਅਸੀਂ ਪੁਲਿਸ ਮੌਕੇ 'ਤੇ ਬੁਲਾਈ ਹੈ ਜੀ, ਉਹ ਕਹਿੰਦੇ ਅਸੀਂ ਕੀ ਕਰ ਸਕਦੇ ਹਾਂ, ਵੀ ਕਹਿੰਦੇ ਅਸੀਂ ਕੁਛ ਕਰ ਨਹੀਂ ਸਕਦੇ, ਸਾਡੇ ਤੋਂ ਨਸ਼ਾ ਮੰਗਦੇ ਨੇ।
ਹੂੰ
ਅਤੇ ਅਸੀਂ ਉਹ ਪੋਸਟ ਪਾਈ, ਉਹ ਵੀ ਕਾਫੀ ਲੋਕਾਂ ਨੇ ਲੱਖਾਂ 'ਚ ਦੇਖੀ ਅਤੇ ਲੋਕਾਂ ਦਾ ਵੀ ਇਹੀ ਕਹਿਣਾ ਵੀ ਜੇ punjabi ਹੋਵੇ ਤਾਂ ਕਾਰਵਾਈ ਹੋ ਜਾਂਦੀ ਹੈ। ਇਹ ਕੀ ਗੱਲ ਵੀ ਇਹ ਪ੍ਰਵਾਸੀਆਂ ਮੌਕੇ ਹੀ ਹੱਥ ਬੰਨੇ ਜਾਂਦੇ ਨੇ?
ਹੂੰ
ਤੁਹਾਡੇ ਹਿਸਾਬ ਦੇ ਨਾਲ ਤੁਸੀਂ ਕੀ ਦੇਖਦੇ ਹੋ? ਜਾਂ ਫਿਰ ਕਹਿ ਲਈਏ ਵੀ ਅਸੀਂ ਫਰੈਂਕਲੀ ਕਹਿੰਦੇ ਹਾਂ, ਕਿਉਂਕਿ ਜੇ ਸਮਾਜ ਦੇ ਵਿੱਚ ਆਪਾਂ ਸੁਧਾਰ ਕਰਨਾ ਜੀ, ਸਾਰਾ ਕੁਛ ਸੱਚ ਸਾਹਮਣੇ ਖੁੱਲ੍ਹ ਕੇ ਬੋਲਣਾ ਪੈਣਾ, ਵੀ ਜਾਂ ਤਾਂ ਇਹ ਫਿਰ ਪੈਸੇ ਨਹੀਂ ਬਣਦੇ ਇਹਨਾਂ ਨੂੰ ਤਾਂ ਕਰਕੇ ਉਹਨਾਂ ਨੂੰ ਕਾਰਵਾਈ ਨਹੀਂ ਕਰਦੇ ਜੀ।
ਬਿਲਕੁਲ ਜੀ। ਨਹੀਂ, ਮੈਂ ਤਾਂ ਦੇਖੋ ਮੈਂ ਤਾਂ ਇਹ ਕਹਿੰਦਾ ਕਿ ਪੁਲਿਸ ਨੂੰ ਅੱਗੇ ਹੋ ਕੇ ਜੋ ਹੁਸ਼ਿਆਰਪੁਰ ਘਟਨਾ ਹੋਈ ਹੈ, ਤੁਹਾਨੂੰ ਪਤਾ ਕਿ ਉਹ ਸਾਰਿਆਂ ਨੇ ਦਿਲ ਦਿਲਾ ਦਿੱਤੇ ਹੈ ਨਾ ਉਸ ਮੈਟਰ ਨੇ।
ਹਾਂਜੀ। ਹਾਂਜੀ ਹਾਂਜੀ।
ਅਤੇ ਉਸ ਤੋਂ ਪਹਿਲਾਂ ਮੋਹਾਲੀ ਦੇ ਵਿੱਚ ਦੋ ਨੌਜਵਾਨਾਂ ਦਾ ਮਰਡਰ ਹੋਇਆ ਸੀ। ਮੈਂ ਇਸ ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਇਹਨਾਂ ਨੂੰ ਬਾਹਰ ਕੱਢੀਏ ਜਾਂ ਕੁਛ ਕਰੀਏ, ਕਿਉਂਕਿ punjab ਦੇ ਲੋਕ ਵੀ ਬਹੁਤ ਗਿਣਤੀ 'ਚ ਬਾਹਰ ਹੈ।
ਠੀਕ, ਹਾਂਜੀ ਹਾਂਜੀ। ਸਹੀ ਗੱਲ। ਬਾਹਰ ਨੇ ਜੀ, ਸਹੀ ਗੱਲ ਹੈ ਜੀ।
ਠੀਕ ਹੈ ਜੀ, ਹਾਂ।
ਹਾਂਜੀ।
ਅਤੇ ਸਾਡਾ ਇਹ ਹੈ ਕਿ ਜਦੋਂ punjabi ਰਹਿੰਦਾ ਤਾਂ ਉਹ ਬਿਨਾਂ ਬਿਨਾਂ ਉਹ ਤੋਂ ਆਪਣਾ ਡਾਕੂਮੈਂਟੇਸ਼ਨ ਤੋਂ ਬਿਨਾਂ ਨਹੀਂ ਰਹਿੰਦਾ,
ਨਹੀਂ ਰਹਿੰਦਾ ਜੀ, ਨਹੀਂ ਰਹਿੰਦਾ। ਹੁਣ ਸਾਨੂੰ ਦੱਸਦੇ ਨੇ ਲੋਕ, ਕਹਿੰਦੇ ਅਸੀਂ ਜੇ ਬਾਹਰ ਉਰੇ punjab ਤੋਂ ਵੀ ਬਾਹਰ ਜਾਂਦੇ ਵੀ ਸਾਨੂੰ ਪਹਿਲਾਂ ਵੈਰੀਫਿਕੇਸ਼ਨ ਕਰਾਉਣੀ ਪੈਂਦੀ ਆ।
ਹੈ ਨਾ। ਵੈਰੀ ਹਾਂ।
ਰੁਦਰਪੁਰ ਉੱਤਰਾਖੰਡ 'ਚ ਵੀ ਕਹਿੰਦੇ ਅਸੀਂ ਵੈਰੀਫਿਕੇਸ਼ਨ ਕਰਾ ਕੇ ਰਹਿ ਰਹੇ ਹਾਂ।
ਹੋਰ ਵੱਡੀ ਵੱਡੀ ਗੱਲ ਇਹ ਹੈ ਕਿ ਲੋਕ ਹੈ ਜਿਹੜੇ ਇਹਨਾਂ ਨੂੰ ਰਾਜਨੀਤਿਕ ਤੌਰ 'ਤੇ ਵਰਤਦੇ ਆ, ਪਿੰਡਾਂ ਦੇ ਵਿੱਚ ਵੋਟਾਂ ਬਣੀਆਂ ਹੋਈਆਂ।
ਹਾਂਜੀ।
ਇਹ ਅਸੀਂ ਇਹ ਪ੍ਰੂਫ ਨਹੀਂ ਕਰਾਉਂਦੇ ਕਿ ਜਿੱਥੋਂ ਆਏ ਆ ਕਿ ਉੱਥੇ ਇਹਨਾਂ ਦੀ ਵੋਟ ਹੈ
ਹਾਂਜੀ।
ਜਾਂ ਨਹੀਂ। ਇਹ ਬਹੁਤ ਵੱਡਾ ਮੈਟਰ ਹੈ ਜਿਹੜਾ ਇਹ ਇਹ ਸਰਕਾਰ ਨੂੰ, ਪ੍ਰਸ਼ਾਸਨ ਨੂੰ ਆਪ ਦੇਖਣਾ ਪੈਣਾ।
ਸਹੀ।
ਸਰਕਾਰ ਤਾਂ ਚਲੋ ਦੇਖੋ ਅੱਜ ਅੱਜ ਨਾ ਦੇਖੋ ਕਿੱਡਾ ਬੜਾ ਕਾਂਡ ਹੋਇਆ ਹੁਸ਼ਿਆਰਪੁਰ 'ਚ, ਨਾ ਆਪ ਬੋਲੀ, ਨਾ ਕਾਂਗਰਸ ਬੋਲੀ, ਨਾ ਅਕਾਲੀ ਦਲ, ਕੋਈ ਪਾਰਟੀ ਨਹੀਂ ਬੋਲਿਆ।
ਹਾਂਜੀ। ਨਹੀਂ ਬੋਲੇ ਜੀ, ਨਹੀਂ ਬੋਲੇ ਜੀ।
ਕਿਉਂ ਨਹੀਂ ਬੋਲੀ? ਕਿਉਂਕਿ ਹੁਣ ਵੋਟਾਂ ਆ ਗਈਆਂ ਬਿਹਾਰ ਦੇ ਵਿੱਚ।
ਵੋਟਾਂ ਕਰਕੇ, ਹਾਂਜੀ। ਉਹ ਤੋਂ ਛੱਡੋ ਸਰ, ਉਹਨਾਂ ਦੇ ਜਿਹੜੇ ਮਤਲਬ ਜਿਨ੍ਹਾਂ ਨੂੰ ਉਹ ਪਾਰਟੀਆਂ ਨੇ ਥਾਪੜਾ ਦਿੱਤਾ ਹੋਇਆ ਜੀ, ਜਿਹੜੇ ਪ੍ਰਵਾਸੀਆਂ ਨੂੰ, ਆਪਾਂ ਫੇਰ ਉਹੀ ਗੱਲ ਜੀ ਦੁਬਾਰੇ ਜ਼ਰੂਰ ਕਹਿੰਦੇ ਹਾਂ, ਕਿਉਂਕਿ ਕਈ ਲੋਕ ਉਹ ਕਲਿੱਪ ਕੱਟ ਕੇ ਲਾ ਲੈਂਦੇ ਨੇ। ਅਸੀਂ ਫੇਰ ਕਹਿੰਦੇ ਵੀ ਸਾਰੇ ਪ੍ਰਵਾਸੀਆਂ ਨੂੰ ਗਲਤ ਨਹੀਂ ਕਹਿੰਦੇ, ਜਿਹੜੇ ਗਲਤ ਨੇ ਉਹਨਾਂ ਨੂੰ ਗਲਤ ਕਹਿੰਦੇ ਹਾਂ, ਕਿਉਂਕਿ ਕਈ ਪ੍ਰਵਾਸੀ ਇਹੋ ਜਿਹੇ ਵੀ ਨੇ ਜਿਨ੍ਹਾਂ ਦੇ punjab 'ਚ ਯੋਗਦਾਨ ਵੀ ਹੈ, ਜਿਨ੍ਹਾਂ ਦਾ ਤਰੱਕੀ 'ਚ।
ਨਹੀਂ ਨਹੀਂ ਮੈਂ ਨਹੀਂ ਨਹੀਂ ਮੈਂ ਮੈਂ ਇਹ ਗੱਲ ਹੈ, ਚਾਹੇ ਗਲਤੀ ਸਾਰਿਆਂ ਦੀ ਨਹੀਂ ਹੈ। ਮੇਰੀ ਸੋਚ ਤਾਂ ਇਹ ਹੈ ਕਿ ਜਿਹੜਾ punjab ਦੇ ਵਿੱਚ ਆ ਗਿਆ, ਇੱਕ ਤਾਂ ਜ਼ਰੂਰੀ ਕਾਨੂੰਨ ਬਣਨਾ ਚਾਹੀਦਾ ਕਿ ਕੋਈ ਜਿਵੇਂ ਹਿਮਾਚਲ 'ਚ ਕੋਈ ਜ਼ਮੀਨ ਨਹੀਂ ਖਰੀਦ ਸਕਦਾ, ਇਹ ਹੋਣਾ ਚਾਹੀਦਾ ਕੋਈ ਬਿਨਾਂ ਗੱਲ ਤੋਂ ਆਧਾਰ ਕਾਰਡ ਨਾ ਬਣਾਵੇ ਲੋਕਲ, ਨਾ ਕੋਈ ਵੋਟਰ ਵੋਟ ਬਣੇ।
ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਹਾਂਜੀ, ਨਹੀਂ ਸਹੀ ਗੱਲ ਹੈ ਜੀ, ਜਾਂ ਤਾਂ ਸਾਰਿਆਂ ਨੂੰ ਬਰਾਬਰ ਹੱਕ ਦੇ ਦਿਓ ਵੀ ਸਾਰੇ ਪਾਸੇ ਖੋਲ੍ਹ ਦਿਓ ਸਾਰਿਆਂ ਨੂੰ।
ਜਿਸ ਦਿਨ ਇਹ ਕੰਮ ਹਾਂ ਜਿਸ ਦਿਨ ਇਹ ਕੰਮ ਬੰਦ ਹੋ ਗਏ, ਉਸ ਦਿਨ ਜਿਹੜੀ ਵਾਰਦਾਤ ਆ ਉਹ ਘੱਟ ਜਾਣੀ।
ਹਾਂਜੀ। ਹਾਂ, ਅਤੇ ਸਰ ਮੈਂ ਉਹੀ ਕਹਿ ਰਿਹਾ ਜੀ ਵੀ ਜਿਵੇਂ ਹੁਣ ਜਿਹੜੀ ਪਾਰਟੀਆਂ ਨੇ ਤੁਸੀਂ ਗੱਲ ਕੀਤੀ ਆ ਵੀ ਕੋਈ ਨੇ ਹਾਅ ਦਾ ਨਾਅਰਾ ਵੀ ਨਹੀਂ ਮਾਰਿਆ ਕਿਸੇ ਪਾਰਟੀ ਨੇ, ਅਤੇ ਉਹ ਤੋਂ ਬਾਅਦ 'ਚ ਕੁ ਕੁਝ ਪਾਰਟੀਆਂ ਨੇ ਇਹਨਾਂ ਨੂੰ ਜਿਨ੍ਹਾਂ ਨੂੰ ਥਾਪੜਾ ਦਿੱਤਾ ਹੋਇਆ ਉਹਨਾਂ ਦੀ ਵੀਡੀਓਜ਼ ਵੀ ਵਾਇਰਲ ਹੋ ਰਹੀਆਂ, ਪ੍ਰਵਾਸੀ ਤਾਂ ਉਹ ਸ਼ਰੇਆਮ ਕਹਿ ਰਹੇ ਨੇ ਵੀ ਚੁਰਾਸੀ ਦੁਬਾਰੇ ਤੁਹਾਡੇ ਟਾਇਰ ਪੈਣਗੇ ਗਲਾਂ 'ਚ ਫਿਰ ਜੀ।
ਜੀ ਬਿਲਕੁਲ।
ਉਹਨਾਂ 'ਤੇ ਕੋਈ ਕਾਰਵਾਈ ਨਹੀਂ ਜੀ, ਉਹ ਆਇਡੈਂਟੀਫਾਈ ਵੀ ਨਹੀਂ ਕੀਤੇ, ਨਾ ਉਹਨਾਂ 'ਤੇ ਕੋਈ ਪਰਚਾ ਹੋਇਆ।
ਜੇ ਈਵਨ ਹਾਂ ਈਵਨ ਜੇਕਰ punjabi ਕੋਈ punjab ਦਾ ਬੰਦਾ ਇਹਨਾਂ 'ਤੇ ਆਧਾਰ ਕਾਰਡ ਪੁੱਛ ਲਵੇ ਜਾਂ ਪੁੱਛ ਲਵੇ ਕਿ ਤੁਸੀਂ ਤੁਹਾਡੇ ਆਧਾਰ ਕਾਰਡ ਕਿਵੇਂ ਬਣੇ, ਫਿਰ ਸਰਕਾਰ ਉਹਨੂੰ ਡਰਾਉਂਦੀ ਹੈ ਪਰਚਿਆਂ ਦੇ ਨਾਮ,
ਸਹੀ ਗੱਲ ਹੈ ਜੀ। ਸਰ ਇੱਥੇ ਸਾਡੇ ਨੇੜੇ ਸਮਰਾਲੇ ਨਾ, ਤੁਹਾਨੂੰ ਮੈਂ ਇੱਕ ਘਟਨਾ ਦੱਸਦਾ, ਸ਼ਾਇਦ ਤੁਸੀਂ ਸੋਸ਼ਲ ਮੀਡੀਆ 'ਤੇ ਦੇਖੀ ਵੀ ਹੋਵੇ।
ਹੈ ਨਾ।
ਇੱਥੇ ਜਦੋਂ ਇਹ ਹੁਸ਼ਿਆਰਪੁਰ ਵਾਲੀ ਘਟਨਾ ਹੋਈ ਆ, ਉਹ ਤੋਂ ਬਾਅਦ 'ਚ ਕਾਫੀ ਜ਼ਿਆਦਾ ਵਿਰੋਧ ਹੋਇਆ ਅਤੇ ਨਿਹੰਗ ਸਿੰਘਾਂ ਨੇ ਵੀ ਵਿਰੋਧ ਕੀਤਾ ਅਤੇ ਉਹਨਾਂ ਨੇ ਮੈਮੋਰੈਂਡਮ ਦਿੱਤਾ ਇੱਕ ਐਸ ਡੀ ਐਮ ਸਾਹਿਬ ਨੂੰ।
ਜੀ
ਉੱਥੋਂ ਜਦੋਂ ਬਾਹਰ ਆਏ ਤਾਂ ਉਹ ਫਲੋਅ 'ਚ ਕਹਿ ਲਓ ਜਿਵੇਂ ਮਰਜ਼ੀ, ਉਹਨਾਂ ਨੇ ਕਹਿ ਤਾ ਵੀ ਅਸੀਂ ਪੰਦਰਾਂ ਦਿਨ ਦਾ ਟਾਈਮ ਦਿੰਦੇ ਹਾਂ ਵੀ ਖਾਲੀ ਕਰ ਦਿਓ ਸਮਰਾਲਾ ਸ਼ਹਿਰ।
ਜੀ ਹੂੰ ਜੀ
ਅਤੇ ਹੁਣ ਸਰ ਪੱਤਰਕਾਰ ਦੀ ਡਿਊਟੀ ਹੁੰਦੀ ਆ ਵੀ ਜੋ ਕਿਸੇ ਨੇ ਬਾਈਟ ਦਿੱਤੀ ਆ ਉਹਨੂੰ ਐਜ਼ it ਲੋਕਾਂ ਤੱਕ ਲੈ ਕੇ ਜਾਣਾ ਖਬਰ ਨੂੰ।
ਲੈ ਕੇ ਜਾਣੇ, ਬਿਲਕੁਲ।
ਦੋ ਪੱਤਰਕਾਰਾਂ ਨੇ ਚਲਾਈ ਉਹ ਖਬਰ ਜੀ। ਉਹ ਤੋਂ ਬਾਅਦ 'ਚ ਐਸ ਸਾਡੇ ਐਸ ਐਸ ਪੀ ਮੈਡਮ ਨੇ ਖੰਨੇ ਤੋਂ ਜੋਤੀ ਯਾਦਵ ਜੀ, ਹਰਜੋਤ ਬੈਂਸ ਜੀ ਦੇ ਵਾਈਫ ਨੇ, ਅਤੇ ਉਹਨਾਂ ਨੇ ਮਤਲਬ ਉਹ ਨਿਹੰਗ ਸਿੰਘ ਨੂੰ ਥਾਣੇ ਬੁਲਾਇਆ, ਪਤਾ ਨਹੀਂ ਕੋਈ ਡਰਾਇਆ ਧਮਕਾਇਆ ਜਾਂ ਪਿਆਰ ਨਾਲ ਜਾਂ ਜਿਵੇਂ ਵੀ, ਉਹ ਤੋਂ ਇੱਕ ਮਾਫੀ ਵਾਲੀ ਵੀਡੀਓ ਮੰਗਾਈ ਕਿ ਮੈਂ ਗਲਤੀ ਨਾਲ ਇਹ ਕਹਿ ਤਾ ਸੀਗਾ।
ਜੀ। ਹੂੰ ਓਕੇ।
ਅਤੇ ਉਹ ਉਹਨਾਂ ਨੇ ਆਪਣੇ ਖੰਨਾ ਪੁਲਿਸ ਦਾ ਅਫੀਸ਼ੀਅਲ ਪੇਜ ਹੈ ਜੀ ਇੰਸਟਾਗ੍ਰਾਮ ਦਾ, ਉਹਦੇ 'ਤੇ ਅਪਲੋਡ ਕੀਤੀ ਜੀ।
ਹਾਂ।
ਅਤੇ ਉਹ ਚੀਜ਼ ਕਰਕੇ ਉਹ ਨਿਹੰਗ ਸਿੰਘ ਬੇਇੱਜ਼ਤੀ ਫੀਲ ਕਰ ਗਿਆ ਜੀ, ਵੀ ਮੇਰੀ ਬੇਇੱਜ਼ਤੀ ਹੋਈ, ਵੀ ਮੈਂ ਨਿਹੰਗ ਸਿੰਘ ਆ, ਗੁਰੂ ਦਾ ਸਿੱਖ ਆ, ਗੁਰੂ ਦੀ ਲਾਡਲੀਆਂ ਫੌਜਾਂ ਕਹੀਆਂ ਜਾਂਦੀਆਂ, ਲੋਕ ਬਹੁਤ ਮਾਣ ਕਰਦੇ ਨੇ ਜੀ।
ਅੱਛਾ। ਹੂੰ ਬਿਲਕੁਲ। ਜੀ ਜੀ।
ਅਤੇ ਉਹ ਤੋਂ ਬਾਅਦ 'ਚ ਉਹਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ ਜੀ।
ਅੱਛਾ।
ਹਾਂਜੀ, ਅਤੇ ਉਹ ਤੋਂ ਬਾਅਦ 'ਚ ਹੋਇਆ ਜੀ, ਅਤੇ ਪੁਲਿਸ ਨੇ ਆਪਣੇ ਪੇਜ ਤੋਂ ਵੀਡੀਓ ਡਿਲੀਟ ਕਰਤੀ ਅਤੇ ਜਿਹੜੇ ਪੱਤਰਕਾਰਾਂ ਨੇ ਖਬਰ ਚਲਾਈ ਸੀ ਉਹਨਾਂ 'ਤੇ ਤਿੰਨ ਸੌ ਸੱਤ ਦਾ ਪਰਚਾ ਕਰਤਾ ਜੀ।
ਹੂੰ ਅੱਛਾ ਜੀ।
ਹਾਂਜੀ, ਵੀ ਤੁਸੀਂ ਵੀ ਦੇਖੋ ਵੀ ਇਹ ਕਾਨੂੰਨ ਇੱਕ ਤਰੀਕੇ ਦੇ ਨਾਲ, ਹੁਣ ਅਸੀਂ ਕੋਈ ਗੱਲ ਹੁੰਦੀ ਹੈ ਜੀ, ਅਸੀਂ ਵੀ ਕਈ ਵਾਰ ਵਕੀਲ ਸਾਹਿਬ ਤੋਂ ਸਲਾਹ ਲੈਂਦੇ ਹਾਂ ਵੀ ਇਹ ਕਿਵੇਂ ਆ ਜਾਂ ਕਿਵੇਂ ਨਹੀਂ ਕਾਨੂੰਨ, ਇਹ ਪੁਲਿਸ ਆਪਣੇ ਹਿਸਾਬ ਨਾਲ ਚਲਾ ਰਹੀ ਹੈ ਜੀ।
ਹੂੰ ਨਹੀਂ, ਇਹ ਤਾਂ ਇਹ ਤਾਂ ਇਹ ਤਾਂ ਇਹ ਤਾਂ ਦੇਖ ਲਓ, ਇਹ ਤਾਂ ਡਾਇਰੈਕਟਲੀ ਜਿਹੜੀ ਸਪੋਰਟ ਹੈ ਇਹ ਪ੍ਰਵਾਸੀ ਲੋਕਾਂ ਨੂੰ ਹੋ ਰਹੀ ਹੈ ਔਰ punjab ਦੇ ਲੋਕਾਂ ਨੂੰ, ਇਹ ਤਾਂ ਫਿਰ ਪੱਤਰਕਾਰ ਭਾਈਚਾਰੇ ਨੂੰ ਅੱਗੇ ਆਉਣਾ ਚਾਹੀਦਾ।
ਹਾਂਜੀ। ਹਾਂਜੀ, ਨਹੀਂ ਬਹੁਤ ਵੱਡਾ ਇਕੱਠ ਸੀਗਾ ਕੱਲ੍ਹ, ਕਿਸਾਨ ਜਥੇਬੰਦੀਆਂ ਵੀ ਇੱਕ ਦੋ ਦਿਨ ਪਹਿਲਾਂ ਜੀ।
ਓਕੇ, ਹਾਂ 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 ਹਾਂ।
ਹਾਂਜੀ।
ਇਹ ਤਾਂ ਦੇਖੋ ਸਾਨੂੰ punjab ਦੇ ਲੋਕਾਂ ਨੂੰ ਅੱਗੇ ਆਉਣਾ ਪੈਣਾ।
ਹਾਂਜੀ।
ਅਸੀਂ ਅਸੀਂ ਕਿਸੇ ਨੂੰ ਦੇਖੋ ਅਧਿਕਾਰ ਨਹੀਂ ਸਾਨੂੰ ਕੋਈ ਦਿੰਦਾ ਕਿ ਅਸੀਂ ਕਿਸੇ ਨੂੰ ਕੱਢੀਏ, ਹੈ ਨਾ, ਜਾਂ ਅਸੀਂ ਕਿਸੇ ਨੂੰ ਰੱਖੀਏ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਪਰ ਮੈਂ ਇਹ ਕਹਿਣਾ ਕਿ ਪੁਲਿਸ ਵੈਰੀਫਿਕੇਸ਼ਨ, ਜਿਹੜਾ ਬੰਦਾ ਰੱਖ ਰਿਹਾ ਉਹ ਉਹਦਾ ਪਿਛੋਕੜ ਉਹਦਾ ਜ਼ਰੂਰ ਪਤਾ ਕਰੇ।
ਹਾਂਜੀ। ਹਾਂਜੀ। ਸਰ ਲੋਜਿਕ ਜਿਹੀ ਗੱਲ ਹੈ ਜੀ, ਆਪਣੇ ਘਰ ਕੋਈ ਆਉਂਦਾ ਪਹਿਲਾਂ ਆਪਾਂ ਨਹੀਂ ਜਾਣਦੇ ਜੀ, ਆਪਾਂ ਉਹਦੀ ਪਹਿਚਾਣ ਪਤਾ ਕਰਦੇ ਹਾਂ ਵੀ ਇਹ ਬੰਦਾ ਕੌਣ ਆ, ਕਿੱਥੋਂ ਆਇਆ, ਕੀ ਕਰਨਾ, ਕੀ ਇਹਦੇ ਇਰਾਦੇ ਨੇ, ਫਿਰ ਆਪਾਂ ਆਪਣੇ ਘਰ ਵੜਨ ਦਿੰਦੇ ਹਾਂ ਜੀ।
ਬਿਲਕੁਲ ਬਿਲਕੁਲ ਬਿਲਕੁਲ। ਜੀ।
ਹੁਣ punjabi ਦੇਸ਼ ਵੀ ਈਵਨ ਕਿ ਪੂਰਾ ਦੇਸ਼ ਆਪਣਾ ਘਰ ਆ ਜੀ। ਹੁਣ ਆਪਾਂ ਕਿਤੇ ਹੋਰ ਵੀ ਜਾਈਏ, ਆਪਣੀ ਜ਼ਿੰਮੇਵਾਰੀ ਬਣਦੀ ਹੈ, ਕੋਈ ਗਲਤ ਦੇਖਦੇ ਹਾਂ ਤਾਂ ਉਹਦੇ ਵੈਰੀਫਾਈ ਕਰਨਾ ਬਣਦਾ ਜੀ।
ਹੂੰ ਬਿਲਕੁਲ। ਬਿਲਕੁਲ।
ਅਤੇ ਸਰ ਤੁਸੀਂ ਬਹੁਤ ਵਧੀਆ ਆਵਾਜ਼ ਉਠਾ ਰਹੇ ਜੀ, ਅਸੀਂ ਲਗਾਤਾਰ ਤੁਹਾਡੀਆਂ ਦੇਖਦੇ ਰਹਿੰਦੇ ਹਾਂ ਪੋਸਟ ਜੀ।
ਇਹ thank you,
ਤੁਸੀਂ ਆਪਣੀ ਮਤਲਬ ਜਿਹੜੀ ਕੰਮ ਦੇ ਨਾਲ ਨਾਲ ਵੀ ਤੁਹਾਡਾ ਬਹੁਤ ਬਿਜੀ ਸ਼ਡਿਊਲ ਆ, ਉਹਦੇ ਨਾਲ ਨਾਲ ਵੀ ਤੁਸੀਂ ਸਮਾਜ ਲਈ ਵੀ ਜੋ ਕਰ ਰਹੇ ਹੋ, ਬਹੁਤ ਵਧੀਆ ਯੋਗਦਾਨ ਪਾ ਰਹੇ ਹੋ ਜੀ।
thank you.
ਇੱਦਾਂ ਜੇ ਹਰ ਕੋਈ ਅਵੇਅਰ ਹੋਵੇ ਜੀ, ਮੈਂ ਕਹਿੰਦਾ ਗਲਤ ਕੁਛ ਹੋਵੇ ਹੀ ਨਾ ਕਿਤੇ ਜੀ।
ਬਿਲਕੁਲ ਨਹੀਂ, ਲੜਨਾ ਚਾਹੀਦਾ। ਦੇਖੋ ਅਸੀਂ punjab ਦੇ ਵਾਸੀ, ਜੇ punjab ਲਈ ਨਹੀਂ ਲੜੇ ਫਿਰ ਤਾਂ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਇਹ ਤਾਂ ਸਾਰਿਆਂ ਨੂੰ ਜਾਗਰੂਕ ਹੋਣਾ ਪੈਣਾ।
ਠੀਕ ਠੀਕ ਹੈ। ਸੋ sir ਤੁਸੀਂ ਕੀਮਤੀ ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, okay, thank you, thank you, thank you.